ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਾਹ। ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਇੱਕ ਵਾਰੀ ਫੇਰ ਪੰਜਾਬ ਦੇ ਵਿੱਚ ਚੋਣਾਂ ਦਾ ਜਸ਼ਨ ਤੁਹਾਨੂੰ ਦੇਖਣ ਨੂੰ ਮਿਲੇਗਾ ਤਾਂ 14 ਦਸੰਬਰ ਨੂੰ ਜਿਲਾ ਪਰਿਸ਼ਦ ਦੇ ਪੰਚਾਇਤੀ ਸਮਿਤੀ ਜਿਹੜੀ ਚੋਣਾਂ ਆ, ਉਹ 14 ਦਸੰਬਰ ਨੂੰ ਹੋਣਗੀਆਂ ਤੇ 17 ਦਸੰਬਰ ਨੂੰ ਇਹਦਾ ਜਿਹੜਾ ਰਿਜ਼ਲਟ ਆ, ਉਹ ਸਾਰੇ ਪਿੰਡਾਂ ਦੇ ਜਿਹੜੇ ਵਸਨੀਕਾਂ ਦੇ ਸਾਹਮਣੇ ਹੋਵੇਗਾ। ਤਾਂ 1 ਕਰੋੜ 34 ਲੱਖ 4 ਹਜ਼ਾਰ ਤੋਂ ਜਿਹੜੇ ਵੱਧ ਵੋਟਰ ਹੈ, ਉਹ ਇਸ ਚੋਣ ਪੰਚਾਇਤੀ ਚੋਣਾਂ ਦਾ ਜਿਹੜਾ ਖਾਸ ਕਰਕੇ ਜਿਲਾ ਪਰਿਸ਼ਦ ਤੇ ਬਲਾਕ ਸਮਿਤੀ ਚੋਣਾਂ ਦਾ ਉਹ ਇੱਕ ਜਸ਼ਨ ਦੇਖਣ ਨੂੰ ਮਿਲੇਗਾ। ਤਾਂ ਇਸ ਵਾਰ ਫਿਰ ਇੱਕ ਵਾਰੀ ਭਾਜਪਾ ਦੇ ਤਮਾਮ ਉਹ ਵਰਕਰ ਪੱਬਾਂ ਭਾਰ ਪੈ ਗਏ, ਖਾਸ ਪਿੰਡਾਂ ਦੇ ਵਿੱਚ ਆਪਣੀ ਇੱਕ ਉਸ ਮਜ਼ਬੂਤ ਸੜਕ ਵਾਸਤੇ, ਯਾਨੀ ਕਿ ਉਸ ਪੈਰ ਵੱਲ ਵੱਧ ਗਏ, ਤਾਂ ਕਿ ਇਸ ਵਾਰ ਪੰਜਾਬ ਦੇ ਅਲੱਗ-ਅਲੱਗ ਪਿੰਡਾਂ ਵਿੱਚ ਭਾਜਪਾ ਨੂੰ ਮਜ਼ਬੂਤੀ ਦੇਣ ਵਾਸਤੇ ਆਪਣੇ ਉਮੀਦਵਾਰਾਂ ਖੜ੍ਹੇ ਕੀਤੇ। ਤਾਂ ਆਪਣੇ ਨਾਮਾਂਕਨ ਪੱਤਰ ਭਰੇ। ਅੱਜ ਲਾਸਟ ਤਰੀਕ ਸੀ ਔਰ ਲਾਸਟ ਦਿਨ ਦੇ ਵਿੱਚ ਕਾਫੀ ਰਸ਼ ਦੇਖਣ ਨੂੰ ਮਿਲਿਆ, ਕਿਉਂਕਿ ਤਮਾਮ ਉਹ ਵਰਕਰ ਅੱਜ ਉਸ ਸਰਕਾਰੀ ਦਫ਼ਤਰਾਂ ਵਿੱਚ, ਜਿੱਥੇ ਪੰਚਾਇਤੀ ਖਾਸ ਕੇ ਬਲਾਕ ਲੁਧਿਆਣਾ ਬਲਾਕ 1 ਦਾ ਇੱਕ ਹਿੱਸਾ ਸੀ, ਜਿੱਥੇ ਅੱਜ ਉਹ ਆਪਣੇ ਲਾਸਟ ਫਾਰਮ ਭਰੇ। ਗੱਲਬਾਤ ਕਰਦੇ ਹਾਂ। ਭਾਜੀ, ਕਿਸ ਤਰ੍ਹਾਂ ਦੇ ਦਿਓ, ਕਿਹੜੇ ਪਿੰਡ ਦਾ ਤੁਸੀਂ ਫਾਰਮ ਭਰੇ?
ਮੈਂ ਸਚੋਤ ਨਗਰ ਬਲਾਕ ਸਮਿਤੀ ਦੇ ਭਰੇ ਆ ਜੀ। ਮੇਰਾ ਨਾਮ ਮਨਜੀਤ ਕੁਮਾਰ ਮੰਗਲਾ।
ਕਿਸ ਤਰ੍ਹਾਂ ਦੇ ਦਿਓ ਬਈ, 14 ਦਸੰਬਰ ਨੂੰ ਇਲੈਕਸ਼ਨ ਹੋਣਗੇ, ਇੱਕ ਵਾਰੀ ਪੰਚਾਇਤੀ ਹੁਣ ਸਰਪੰਚ ਚੋਣ ਹੋਏ ਸੀ, ਇੱਕ ਵਾਰੀ ਭਾਜਪਾ ਗੱਲ ਕੀਤੀ ਜਾਵੇ, ਭਾਜਪਾ ਦਾ ਜਿਹੜਾ ਗ੍ਰਾਫ ਗੱਲ ਕਰਦੀ ਹੈ ਪਿੰਡਾਂ ਦੇ ਵਿੱਚ ਕਾਫੀ ਨਹੀਂ ਹੈ, ਲੇਕਿਨ ਇਸ ਵਾਰ ਭਾਜਪਾ ਦੇ ਕਾਫੀ ਵਰਕਰ ਦੇਖਣ ਨੂੰ ਮਿਲੇ। ਲਗਾਤਾਰ ਅਸੀਂ 2 ਦਿਨ ਤੋਂ ਗੱਲ ਕਰ ਰਹੇ ਤੇ 2 ਦਿਨ ਤੋਂ ਲਗਾਤਾਰ ਭਾਜਪਾ ਜਿਹੜੇ ਵਰਕਰ ਤਮਾਮ ਉਮੀਦਵਾਰ ਹੈ, ਉਹ ਇਸ ਵਾਰ ਪਿੰਡਾਂ ਦੇ ਖਾਸ ਕਰਕੇ ਜਿਲਾ ਪਰਿਸ਼ਦ ਦੇ ਬਲਾਕ ਸਮਿਤੀ ਚੋਣਾਂ ਵਾਸਤੇ ਆਪਣਾ ਨਾਮਾਂਕਨ ਪੱਤਰ ਭਰ ਰਹੇ।
ਹਾਂਜੀ, ਦੇਖੋ, ਜਿੱਥੋਂ ਤੱਕ ਬਲਾਕ ਸਮਿਤੀ ਦਾ ਔਰ ਜਿਲਾ ਪਰਿਸ਼ਦ ਦਾ ਹੈ, ਚੋਣਾਂ ਦਾ ਹੈ, ਉਸ ਦੇ ਵਿੱਚ ਇਸ ਵਾਰ BJP ਨੂੰ ਬਹੁਤ ਜ਼ਿਆਦਾ ਉਤਸ਼ਾਹ ਮਿਲ ਰਿਹਾ। ਅਸੀਂ ਅੱਜ ਤੋਂ ਪਹਿਲਾਂ ਲਾਸਟ ਡੇਟ ਹੈ, ਵੈਸੇ ਅੱਜ 4 ਤਰੀਕ ਲਾਸਟ ਡੇਟ ਸੀ। ਬਹੁਤ ਜ਼ਿਆਦਾ ਰਸ਼ ਹੈ ਔਰ ਬਹੁਤ ਸਾਫ਼ ਸੁਥਰਾ ਕੰਮ ਅੰਦਰ ਹੋਇਆ, ਦੇਖਿਆ ਮੈਂ, ਬਹੁਤ ਸਾਫ਼ ਸੁਥਰਾ ਕੰਮ ਹੋ ਰਿਹਾ ਤੇ ਕਿਸੇ ਵੀ ਕੈਂਡੀਡੇਟ ਨੂੰ, ਕਿਸੇ ਵੀ ਪਾਰਟੀ ਦਾ ਹੋਵੇ, ਕੋਈ ਐਸੀ ਤਕਲੀਫ ਨਹੀਂ ਹੋ ਰਹੀ। ਫਿਰ ਵੀ ਸਾਡਾ ਜੋ BJP ਦਾ ਤੱਕ ਮਤਲਬ ਹੈ, ਉਸ ਦਾ ਬਹੁਤ ਜ਼ਿਆਦਾ ਲੋਕਾਂ 'ਚ ਉਤਸ਼ਾਹ ਹੈ। ਪਹਿਲਾਂ ਨਾਲੋਂ ਸਾਡਾ ਜਿਹੜਾ ਗ੍ਰਾਫ ਹੈ, ਬਹੁਤ ਜ਼ਿਆਦਾ ਵਧਿਆ ਹੋਇਆ ਤੇ ਲੋਕ ਚਾਹੁੰਦੇ ਨੇ ਕਿ ਜੋ ਹੈ ਕਿ BJP ਆਏ, ਕਿਉਂਕਿ ਇਹ ਇੱਕ ਸਮੂਥਲੀ ਔਰ ਡਿਸਪਲਿਨ ਪਾਰਟੀ ਹੈ ਔਰ ਇਹਦਾ ਜੋ ਵੀ ਹੈਗਾ, ਇਹਦਾ ਆਪਣਾ ਇੱਕ ਸਿਸਟਮ ਬਣਾਇਆ ਹੋਇਆ, ਬਹੁਤ ਸਾਫ਼ ਸੁਥਰਾ ਸਿਸਟਮ ਹੈ ਪਾਰਟੀ ਦਾ। ਇਹਦੇ ਵਿੱਚ ਕੋਈ ਵੀ ਆਪਣੇ ਆਪ ਨੂੰ ਵੱਡਾ ਨਹੀਂ ਸਮਝਦਾ, ਸਭ ਬਰਾਬਰ ਨੇ।
ਕਿੰਨੇ ਕੁ ਪਿੰਡ ਤੁਹਾਡੇ ਹਦੂਦ ਦੇ ਅੰਦਰ ਆਉਂਦੇ ਆ ਤੇ ਕੀ ਇਸ ਵਾਰ ਤੁਹਾਡੇ ਪਿੰਡ ਦੇ ਲੋਕਾਂ ਨੇ ਤੁਹਾਡੇ ਤੋਂ ਆਸ ਰੱਖੀ ਹੈ?
ਮੇਰੇ ਅੰਦਰ ਹੀ ਦੇਖੋ, ਬਲਾਕ ਸਮਿਤੀ ਦੇ ਅੰਦਰ ਚਾਰ ਪਿੰਡ ਆਉਂਦੇ ਆ ਔਰ ਸਭ ਨਾਲ ਮੈਂ ਜਦ ਕੰਟੈਕਟ ਕੀਤਾ ਤਾਂ ਮੈਨੂੰ ਲੋਕਾਂ ਨੇ ਬਹੁਤ ਜ਼ਿਆਦਾ ਮੈਨੂੰ ਪਿਆਰ ਦਿੱਤਾ, ਉਤਸ਼ਾਹ ਦਿੱਤਾ ਕਿ ਸਾਨੂੰ ਖੁਸ਼ੀ ਹੈ ਕਿ ਤੁਹਾਡੇ ਵਰਗੇ ਲੋਕ ਅਗਰ ਆਉਂਦੇ ਆ, ਉਹ ਚੁਣੇ ਜਾਂਦੇ ਆ, ਅਸੀਂ ਉਹਨਾਂ ਨੂੰ ਚੁਣੀਏ ਤਾਂ ਸਾਡਾ ਇੱਥੋਂ ਜਿਹੜਾ ਵਿਕਾਸ ਹੋਵੇਗਾ ਅਤੇ ਸਾਡੇ ਇਲਾਕੇ ਦੀ ਜਿਹੜੀ ਹੈਗੀ ਆ, ਉਹ ਵੀ ਇੱਕ ਸਾਫ਼ ਸੁਥਰੀ ਇੱਕ ਛਵੀ ਬਣੂਗੀ। ਔਰ BJP ਜਿਹੜੀ ਹੈ, ਉਹਨਾਂ ਨੂੰ ਲੋਕਾਂ ਨੂੰ ਕਹਿੰਦੇ ਆ ਕਿ ਅਸੀਂ BJP ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਹਾਂ।
ਕਿਸ ਤਰ੍ਹਾਂ ਦੇਖਦੇ ਹੋ ਇਹ? ਮੈਂ ਪਹਿਲੇ ਗੱਲ ਕੀਤੀ, ਕਾਫੀ ਰਸ਼ ਦੇਖਣ ਨੂੰ ਮਿਲਿਆ, ਖਾਸ ਕਰਕੇ ਭਾਜਪਾ ਦੇ ਜਿਹੜੇ ਉਮੀਦਵਾਰ ਇਸ ਵਾਰ ਜ਼ਿਆਦਾ ਦੇਖਣ ਨੂੰ ਮਿਲੇ ਆ। ਜਿਲਾ ਪਰਿਸ਼ਦ ਦੇ ਬਲਾਕ ਸਮਿਤੀ ਚੋਣਾਂ ਵਾਸਤੇ ਆ ਕਾਫੀ ਲੋਕਾਂ ਨੇ ਆਪਣੇ ਫਾਰਮ ਭਰੇ ਆ। ਲੱਗ ਰਿਹਾ ਵੀ 2027 ਤੋਂ ਪਹਿਲਾਂ ਇੱਕ ਖਟਖਟਾਹਟ ਹੈ ਪਿੰਡਾਂ ਦੇ ਵਿੱਚ?
ਬਿਲਕੁਲ ਬਿਲਕੁਲ, ਇਹ ਤੁਸੀਂ ਬਹੁਤ ਸਹੀ ਕਿਹਾ। ਔਰ ਇਹ ਜਿਹੜਾ ਇਸ ਤਰ੍ਹਾਂ ਇਹ ਸਾਡਾ ਜਿਹੜਾ BJP ਹੈ, ਇਹ ਆਪਣੇ ਦਮ ਦੇ ਉੱਤੇ ਇਸ ਟਾਈਮ ਸਾਰੀਆਂ ਸੀਟਾਂ 'ਤੇ ਲੜ ਰਹੀ ਹੈ। ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਹੈ, ਇਹ ਇੱਕ ਪਾਰਟੀ ਦਾ ਬੇਸ ਹੁੰਦਾ ਹੈ। ਅਸੀਂ ਉਸ ਬੇਸ ਨੂੰ ਮਜ਼ਬੂਤ ਕਰਨਾ ਹੈ ਤਾਂ ਕਿ ਅਸੀਂ 2027 ਦਾ ਅਸੀਂ ਜਿਹੜਾ ਟੀਚਾ ਹੈ ਉਹ ਲੈ ਕੇ ਚੱਲਣਾ ਹੈ। ਉਹ 2027 ਦੇ ਵਿੱਚ ਵੀ ਸਾਡੀ ਜੋ ਹੈ ਉੱਪਰਲੀ ਸਾਡੀ ਮੈਨੇਜਮੈਂਟ ਕਹਿੰਦੀ ਹੈ ਕਿ ਅਸੀਂ ਖੁਦ ਹੀ ਆਪਣੇ ਦਮ 'ਤੇ ਲੜਾਂਗੇ। ਸਾਡੇ ਅਸ਼ਵਨੀ ਜੀ ਸ਼ਰਮਾ ਜੀ ਜੋ ਸਾਡੇ ਪ੍ਰਧਾਨ ਨੇ, ਇੱਕ ਸ਼ੇਰ ਨੇ, ਉਹਨਾਂ ਦੀ ਗਰਜ ਆਈ ਸੀ, ਕਹਿੰਦੇ ਨਹੀਂ, ਜੋ ਕੋਈ ਮਰਜ਼ੀ ਕੁਝ ਕਹੀ ਜਾਵੇ, ਉਹਨਾਂ ਦੇ ਆਪਣੇ ਵਿਅਕਤੀਗਤ ਬਿਆਨ ਨੇ, ਲੇਕਿਨ ਪਾਰਟੀ ਜਿਹੜੀ ਆਪਣੇ ਦਮ ਦੇ ਉੱਤੇ 2027 ਦੇ ਵਿੱਚ ਇਲੈਕਸ਼ਨ ਲੜੂਗੀ, BJP ਆਪਣੇ ਕੱਲਾ ਕੱਲਾ ਕੈਂਡੀਡੇਟ ਖੜਾ ਕਰੂਗੀ।
ਬਹੁਤ ਬਹੁਤ ਸ਼ੁਕਰੀਆ। ਉਹ ਦੱਸਦੀ ਕਿ ਅੱਜ ਜਿਹੜਾ ਜਿਲਾ ਪਰਿਸ਼ਦ ਦੇ ਬਲਾਕ ਸਮਿਤੀ ਦੇ ਚੋਣਾਂ ਦਾ ਆਖਰੀ ਦਿਨ ਸੀ, ਕਾਫੀ ਰਸ਼ ਦੇਖਣ ਨੂੰ ਮਿਲਿਆ ਤਾਂ ਖਾਸ ਕਰਕੇ ਇਸ ਵਾਰ ਭਾਜਪਾ ਦੇ ਤਮਾਮ ਉਹ ਵਰਕਰ ਤੇ ਉਮੀਦਵਾਰ ਆਪਣੇ ਅਲੱਗ-ਅਲੱਗ ਆਪਣੇ ਬਲਾਕ ਸਮਿਤੀ ਦੀ ਚੋਣਾਂ ਵਾਸਤੇ, ਆਪਣੇ ਉਮੀਦਵਾਰ ਵਾਸਤੇ ਆਪਣੇ ਫਾਰਮ ਭਰੇ। ਤਾਂ ਖਾਸ ਕਰਕੇ ਇੱਕ ਦਸਤਕ ਹੈ, ਖਾਸ ਕਰਕੇ 2027 ਤੋਂ ਪਹਿਲਾਂ ਹੀ ਪੰਜਾਬ ਦੇ ਪਿੰਡਾਂ ਦੇ ਵਿੱਚ ਭਾਜਪਾ ਆਪਣਾ ਜਿਹੜਾ ਰਸੂਖ ਪੈਦਾ ਕਰਨਾ ਚਾਹੁੰਦੀ ਹੈ ਤਾਂ ਕਿ ਪਿੰਡਾਂ ਦੇ ਵਿੱਚ ਜਿਹੜਾ ਮਾਹੌਲ ਬਣ ਜਾਊਗਾ ਤੇ 2027 ਦੇ ਵਿੱਚ ਜ਼ਰੂਰ ਭਾਜਪਾ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾ ਸਕੇਗੀ।
ਲੱਗਾ ਹੋਇਆ ਸੀਗਾ ਜੀ ਤੇ ਬਹੁਤ ਜ਼ਿਆਦਾ ਰਸ਼ ਸੀ। ਤੇ ਅੱਜ ਲਾਸਟ ਡੇਟ ਹੈ ਜੀ, ਰਸ਼ ਬਹੁਤ ਜ਼ਿਆਦਾ ਹੈ।
ਅੱਜ ਲਾਸਟ ਦਿਨ ਵੀ ਸੀ।
ਇਹਨਾਂ ਨੇ ਦੋ ਵਾਰੀ ਸਾਨੂੰ ਫਾਈਲ ਸਾਡੀ ਵਾਪਸ ਕਰਤੀ ਕਿ ਜਾ ਕੇ ਜੀ ਥੱਲੇ ਇਹ ਕਰਾ ਕੇ ਲਿਆਓ, ਐਫੀਡੇਵਿਟ ਬਣਾ ਕੇ। ਚਲੋ ਅਸੀਂ ਐਫੀਡੇਵਿਟ ਕਰਕੇ ਮੈਂ ਫਾਈਲ ਕਰਕੇ ਨੋਮੀਨੇਸ਼ਨ ਹੋਣੀ ਕਰਕੇ ਬਾਹਰ ਆਏ ਹਾਂ। ਕੱਲ੍ਹ ਸਾਨੂੰ ਇਹਨਾਂ ਨੇ ਫਿਰ 11 ਵਜੇ ਬੁਲਾਇਆ। ਦੂਜੀ ਗੱਲ, ਸਾਡਾ ਜਿਹੜਾ ਪਿੰਡ ਹੈ ਜੀ ਉਹ ਧਾਂਦਰਾ, ਮਹਿਮੂਦਪੁਰਾ, ਰੂਪਨਗਰ ਤੇ ਦੇਵਨਗਰ, ਇਹ ਸੱਚ ਚਾਰ ਪਿੰਡ ਸਾਡੇ ਬਲਾਕ ਸਮਿਤੀ ਦੇ ਵਿੱਚ ਆ ਰਹੇ ਜੀ। ਹੁਣ ਦੂਜੀ ਗੱਲ ਮੈਂ ਦੱਸਦਾ ਜੀ, ਭਾਜਪਾ ਦਾ ਉਮੀਦਵਾਰ ਹੋਣ ਕਰਕੇ ਅੱਜ ਪਹਿਲੀ ਵਾਰੀ ਪਿੰਡ ਦੇ ਵਿੱਚ, ਆਹ ਚਾਰੋਂ ਪਿੰਡ ਦੇ ਵਿੱਚ ਕਮਲ ਦਾ ਫੁੱਲ ਤੇ ਨਰਿੰਦਰ ਮੋਦੀ ਦੀ ਫੋਟੋ ਉੱਥੇ ਲੱਗਣੀ ਆ ਤੇ ਲੋਕੀ ਨਾ ਬਿਲਕੁਲ ਉਤਸ਼ਾਹਪੂਰਵਕ ਬੈਠੇ ਆ ਕਿ ਉਹ ਕਮਲ ਦਾ ਫੁੱਲ ਦਾ ਬਟਨ ਦਬਾਣ। ਰਾਮ ਮੰਦਿਰ ਬਣਿਆ ਨਾ, ਜਿਨ੍ਹਾਂ ਨੇ ਮੋਦੀ ਜੀ ਨੂੰ ਕੁਝ ਨਹੀਂ ਦਿੱਤਾ ਜਾਂ ਹੁਣ ਸਿਰਫ ਅਸੀਸ ਦੇ ਰਹੇ ਆ, ਦੁਆਵਾਂ ਦੇ ਰਹੇ ਆ, ਉਹ ਕਮਲ ਦਾ ਫੁੱਲ ਬਟਨ ਦਬਾਉਣ ਲਈ ਉਹ ਬੇਚੈਨ ਨੇ ਜੀ। ਇੰਨੇ ਕੁ ਉਤਸ਼ਾਹ ਹੈਗਾ ਲੋਕਾਂ 'ਚ। ਤੁਸੀਂ ਇੱਕ ਵਾਰੀ ਜਦੋਂ ਆਓਗੇ, ਹੁਣ ਅੱਜ ਤਾਂ ਮੈਂ ਤੁਹਾਨੂੰ ਬੋਲ ਰਿਹਾ, ਤੁਸੀਂ ਜਦੋਂ ਆਓਗੇ ਸਾਡੇ ਪਿੰਡ 'ਚ ਤੁਹਾਨੂੰ ਪਤਾ ਲੱਗ ਜੂਗਾ ਕਿ ਕਿੰਨਾ ਕੁ ਉਤਸ਼ਾਹ ਹੈ ਲੋਕਾਂ 'ਚ। ਉਹ ਕਮਲ ਦਾ ਬਟਨ ਦਬਾਉਣ ਲਈ ਨਾ ਉਹ ਬੇਚੈਨ ਨੇ, ਬੇਚੈਨ ਨੇ।
ਦਿਨ ਉਡੀਕਦੇ, 14 ਦਸੰਬਰ ਦਿਨ ਉਡੀਕਦੇ ਪਏ।
ਬਿਲਕੁਲ ਉਡੀਕਦੇ ਆ ਵੀ ਜੀ।
ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, Ludhiana.
ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਾਹ। ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਇੱਕ ਵਾਰੀ ਫੇਰ ਪੰਜਾਬ ਦੇ ਵਿੱਚ ਚੋਣਾਂ ਦਾ ਜਸ਼ਨ ਤੁਹਾਨੂੰ ਦੇਖਣ ਨੂੰ ਮਿਲੇਗਾ। ਤਾਂ 14 ਦਸੰਬਰ ਨੂੰ ਜਿਲਾ ਪਰਿਸ਼ਦ ਦੇ ਪੰਚਾਇਤੀ ਸਮਿਤੀ ਜਿਹੜੀ ਚੋਣਾਂ ਆ, ਉਹ 14 ਦਸੰਬਰ ਨੂੰ ਹੋਣਗੀਆਂ ਤੇ 17 ਦਸੰਬਰ ਨੂੰ ਇਹਦਾ ਜਿਹੜਾ ਰਿਜ਼ਲਟ ਆ, ਉਹ ਸਾਰੇ ਪਿੰਡਾਂ ਦੇ ਜਿਹੜੇ ਵਸਨੀਕਾਂ ਦੇ ਸਾਹਮਣੇ ਹੋਵੇਗਾ। ਤਾਂ 1 ਕਰੋੜ 34 ਲੱਖ 4 ਹਜ਼ਾਰ ਤੋਂ ਜਿਹੜੇ ਵੱਧ ਵੋਟਰ ਹੈ, ਉਹ ਇਸ ਚੋਣ ਪੰਚਾਇਤੀ ਚੋਣਾਂ ਦਾ ਜਿਹੜਾ ਖਾਸ ਕਰਕੇ ਜਿਲਾ ਪਰਿਸ਼ਦ ਤੇ ਬਲਾਕ ਸਮਿਤੀ ਚੋਣਾਂ ਦਾ ਉਹ ਇੱਕ ਜਸ਼ਨ ਦੇਖਣ ਨੂੰ ਮਿਲੇਗਾ। ਤਾਂ ਇਸ ਵਾਰ ਫਿਰ ਇੱਕ ਵਾਰੀ ਭਾਜਪਾ ਦੇ ਤਮਾਮ ਉਹ ਵਰਕਰ ਪੱਬਾਂ ਭਾਰ ਪੈ ਗਏ, ਖਾਸ ਪਿੰਡਾਂ ਦੇ ਵਿੱਚ ਆਪਣੀ ਇੱਕ ਉਸ ਮਜ਼ਬੂਤ ਸੜਕ ਵਾਸਤੇ, ਯਾਨੀ ਕਿ ਉਸ ਪੈਰ ਵੱਲ ਵੱਧ ਗਏ, ਤਾਂ ਕਿ ਇਸ ਵਾਰ ਪੰਜਾਬ ਦੇ ਅਲੱਗ-ਅਲੱਗ ਪਿੰਡਾਂ ਵਿੱਚ ਭਾਜਪਾ ਨੂੰ ਮਜ਼ਬੂਤੀ ਦੇਣ ਵਾਸਤੇ ਆਪਣੇ ਉਮੀਦਵਾਰਾਂ ਖੜੇ ਕੀਤੇ। ਤਾਂ ਆਪਣੇ ਨਾਮਾਂਕਨ ਪੱਤਰ ਭਰੇ। ਅੱਜ ਲਾਸਟ ਤਰੀਕ ਸੀ ਔਰ ਲਾਸਟ ਦਿਨ ਦੇ ਵਿੱਚ ਕਾਫੀ ਰਸ਼ ਦੇਖਣ ਨੂੰ ਮਿਲਿਆ, ਕਿਉਂਕਿ ਤਮਾਮ ਉਹ ਵਰਕਰ ਅੱਜ ਉਸ ਸਰਕਾਰੀ ਦਫ਼ਤਰਾਂ ਵਿੱਚ, ਜਿੱਥੇ ਪੰਚਾਇਤੀ ਖਾਸ ਕੇ ਬਲਾਕ ਲੁਧਿਆਣਾ ਬਲਾਕ 1 ਦਾ ਇੱਕ ਹਿੱਸਾ ਸੀ, ਜਿੱਥੇ ਅੱਜ ਉਹ ਆਪਣੇ ਲਾਸਟ ਫਾਰਮ ਭਰੇ। ਗੱਲਬਾਤ ਕਰਦੇ ਹਾਂ। ਭਾਜੀ, ਕਿਸ ਤਰ੍ਹਾਂ ਦੇ ਦਿਓ, ਕਿਹੜੇ ਪਿੰਡ ਦਾ ਤੁਸੀਂ ਫਾਰਮ ਭਰੇ?
ਮੈਂ ਸਚੋਤ ਨਗਰ ਬਲਾਕ ਸਮਿਤੀ ਦੇ ਭਰੇ ਆ ਜੀ। ਮੇਰਾ ਨਾਮ ਮਨਜੀਤ ਕੁਮਾਰ ਮੰਗਲਾ।
ਕਿਸ ਤਰ੍ਹਾਂ ਦੇ ਦਿਓ ਬਈ, 14 ਦਸੰਬਰ ਨੂੰ ਇਲੈਕਸ਼ਨ ਹੋਣਗੇ, ਇੱਕ ਵਾਰੀ ਪੰਚਾਇਤੀ ਹੁਣ ਸਰਪੰਚ ਚੋਣ ਹੋਏ ਸੀ, ਇੱਕ ਵਾਰੀ ਭਾਜਪਾ ਗੱਲ ਕੀਤੀ ਜਾਵੇ, ਭਾਜਪਾ ਦਾ ਜਿਹੜਾ ਗ੍ਰਾਫ ਗੱਲ ਕਰਦੀ ਹੈ ਪਿੰਡਾਂ ਦੇ ਵਿੱਚ ਕਾਫੀ ਨਹੀਂ ਹੈ, ਲੇਕਿਨ ਇਸ ਵਾਰ ਭਾਜਪਾ ਕਾਫੀ ਵਰਕਰ ਦੇਖਣ ਨੂੰ ਮਿਲਿਆ। ਲਗਾਤਾਰ ਅਸੀਂ 2 ਦਿਨ ਤੋਂ ਗੱਲ ਕਰ ਰਹੇ ਤੇ 2 ਦਿਨ ਤੋਂ ਲਗਾਤਾਰ ਭਾਜਪਾ ਜਿਹੜੇ ਵਰਕਰ ਤਮਾਮ ਉਮੀਦਵਾਰ ਹੈ, ਉਹ ਇਸ ਵਾਰ ਪਿੰਡਾਂ ਦੇ ਖਾਸ ਕਰਕੇ ਜਿਲਾ ਪਰਿਸ਼ਦ ਦੇ ਬਲਾਕ ਸਮਿਤੀ ਚੋਣਾਂ ਵਾਸਤੇ ਆਪਣਾ ਨਾਮਾਂਕਨ ਪੱਤਰ ਭਰ ਰਹੇ ਆ।
ਹਾਂਜੀ, ਦੇਖੋ, ਜਿੱਥੋਂ ਤੱਕ ਬਲਾਕ ਸਮਿਤੀ ਦਾ ਔਰ ਜਿਲਾ ਪਰਿਸ਼ਦ ਦਾ ਚੋਣਾਂ ਦਾ ਹੈ, ਉਸ ਦੇ ਵਿੱਚ ਇਸ ਵਾਰ BJP ਨੂੰ ਬਹੁਤ ਜ਼ਿਆਦਾ ਉਤਸ਼ਾਹ ਮਿਲ ਰਿਹਾ। ਅਸੀਂ ਅੱਜ ਤੋਂ ਪਹਿਲਾਂ ਲਾਸਟ ਡੇਟ ਹੈ, ਵੈਸੇ ਅੱਜ 4 ਤਰੀਕ ਲਾਸਟ ਡੇਟ ਸੀ। ਬਹੁਤ ਜ਼ਿਆਦਾ ਰਸ਼ ਹੈ ਔਰ ਬਹੁਤ ਸਾਫ਼ ਸੁਥਰਾ ਕੰਮ ਅੰਦਰ ਹੋਇਆ, ਦੇਖਿਆ ਮੈਂ, ਬਹੁਤ ਸਾਫ਼ ਸੁਥਰਾ ਕੰਮ ਹੋ ਰਿਹਾ ਤੇ ਕਿਸੇ ਵੀ ਕੈਂਡੀਡੇਟ ਨੂੰ, ਕਿਸੇ ਵੀ ਪਾਰਟੀ ਦਾ ਹੋਵੇ, ਕੋਈ ਐਸੀ ਤਕਲੀਫ ਨਹੀਂ ਹੋ ਰਹੀ। ਫਿਰ ਵੀ ਸਾਡਾ ਜੋ BJP ਦਾ ਤੱਕ ਮਤਲਬ ਹੈ, ਉਸ ਦਾ ਬਹੁਤ ਜ਼ਿਆਦਾ ਲੋਕਾਂ 'ਚ ਉਤਸ਼ਾਹ ਹੈ। ਪਹਿਲਾਂ ਨਾਲੋਂ ਸਾਡਾ ਜਿਹੜਾ ਗ੍ਰਾਫ ਹੈ, ਬਹੁਤ ਜ਼ਿਆਦਾ ਵਧਿਆ ਹੋਇਆ ਤੇ ਲੋਕ ਚਾਹੁੰਦੇ ਨੇ ਕਿ ਜੋ ਹੈ ਕਿ BJP ਆਏ, ਕਿਉਂਕਿ ਇਹ ਇੱਕ ਸਮੂਥਲੀ ਔਰ ਡਿਸਪਲਿਨ ਪਾਰਟੀ ਹੈ ਔਰ ਇਹਦਾ ਜੋ ਵੀ ਹੈਗਾ, ਇਹਦਾ ਆਪਣਾ ਇੱਕ ਸਿਸਟਮ ਬਣਾਇਆ ਹੋਇਆ, ਬਹੁਤ ਸਾਫ਼ ਸੁਥਰਾ ਸਿਸਟਮ ਹੈ ਪਾਰਟੀ ਦਾ। ਇਹਦੇ ਵਿੱਚ ਕੋਈ ਵੀ ਆਪਣੇ ਆਪ ਨੂੰ ਵੱਡਾ ਨਹੀਂ ਸਮਝਦਾ, ਸਭ ਬਰਾਬਰ ਨੇ।
ਕਿੰਨੇ ਕੁ ਪਿੰਡ ਤੁਹਾਡੇ ਹਦੂਦ ਦੇ ਅੰਦਰ ਆਉਂਦੇ ਆ ਤੇ ਕੀ ਇਸ ਵਾਰ ਤੁਹਾਡੇ ਪਿੰਡ ਦੇ ਲੋਕਾਂ ਨੇ ਤੁਹਾਡੇ ਤੋਂ ਆਸ ਰੱਖੀ ਹੈ?
ਮੇਰੇ ਅੰਦਰ ਹੀ ਦੇਖੋ, ਬਲਾਕ ਸਮਿਤੀ ਦੇ ਅੰਦਰ ਚਾਰ ਪਿੰਡ ਆਉਂਦੇ ਆ ਔਰ ਸਭ ਨਾਲ ਮੈਂ ਜਦ ਕੰਟੈਕਟ ਕੀਤਾ ਤਾਂ ਮੈਨੂੰ ਲੋਕਾਂ ਨੇ ਬਹੁਤ ਜ਼ਿਆਦਾ ਮੈਨੂੰ ਪਿਆਰ ਦਿੱਤਾ, ਉਤਸ਼ਾਹ ਦਿੱਤਾ ਕਿ ਸਾਨੂੰ ਖੁਸ਼ੀ ਹੈ ਕਿ ਤੁਹਾਡੇ ਵਰਗੇ ਲੋਕ ਅਗਰ ਆਉਂਦੇ ਆ, ਉਹ ਚੁਣੇ ਜਾਂਦੇ ਆ, ਅਸੀਂ ਉਹਨਾਂ ਨੂੰ ਚੁਣੀਏ ਤਾਂ ਸਾਡਾ ਇੱਥੋਂ ਜਿਹੜਾ ਵਿਕਾਸ ਹੋਵੇਗਾ ਅਤੇ ਸਾਡੇ ਇਲਾਕੇ ਦੀ ਜਿਹੜੀ ਹੈਗੀ ਆ, ਉਹ ਵੀ ਇੱਕ ਸਾਫ਼ ਸੁਥਰੀ ਇੱਕ ਛਵੀ ਬਣੂਗੀ। ਔਰ BJP ਜਿਹੜੀ ਹੈ, ਉਹਨਾਂ ਨੂੰ ਲੋਕਾਂ ਨੂੰ ਕਹਿੰਦੇ ਆ ਕਿ ਅਸੀਂ BJP ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਹਾਂ।
ਕਿਸ ਤਰ੍ਹਾਂ ਦੇ ਦੋ ਇਹ ਮੈਂ ਪਹਿਲੇ ਗੱਲ ਕੀਤੀ, ਕਾਫੀ ਰਸ਼ ਦੇਖਣ ਨੂੰ ਮਿਲਿਆ, ਖਾਸ ਕਰਕੇ ਭਾਜਪਾ ਦੇ ਜਿਹੜੇ ਉਮੀਦਵਾਰ ਇਸ ਵਾਰ ਜ਼ਿਆਦਾ ਦੇਖਣ ਨੂੰ ਮਿਲੇ ਆ ਜਿਲਾ ਪਰਿਸ਼ਦ ਦੇ ਬਲਾਕ ਸਮਿਤੀ ਚੋਣਾਂ ਵਾਸਤੇ ਆ, ਕਾਫੀ ਲੋਕਾਂ ਨੇ ਆਪਣੇ ਫਾਰਮ ਭਰੇ ਆ। ਲੱਗ ਰਿਹਾ ਵੀ 2027 ਤੋਂ ਪਹਿਲਾਂ ਇੱਕ ਖਟਖਟਾਹਟ ਹੈ ਪਿੰਡਾਂ ਦੇ ਵਿੱਚ?
ਬਿਲਕੁਲ ਬਿਲਕੁਲ, ਇਹ ਤੁਸੀਂ ਬਹੁਤ ਸਹੀ ਕਿਹਾ।
ਔਰ ਇਹ ਜਿਹੜਾ ਇਸ ਤਰ੍ਹਾਂ ਇਹ ਸਾਡਾ ਜਿਹੜਾ BJP ਹੈ, ਇਹ ਆਪਣੇ ਦਮ ਦੇ ਉੱਤੇ ਇਸ ਟਾਈਮ ਸਾਰੀਆਂ ਸੀਟਾਂ ਤੇ ਲੜ ਰਹੀ ਹੈ। ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਹੈ, ਇਹ ਇੱਕ ਪਾਰਟੀ ਦਾ ਬੇਸ ਹੁੰਦਾ ਹੈ। ਅਸੀਂ ਉਸ ਬੇਸ ਨੂੰ ਮਜ਼ਬੂਤ ਕਰਨਾ ਹੈ ਤਾਂ ਕਿ ਅਸੀਂ 2027 ਦਾ ਅਸੀਂ ਜਿਹੜਾ ਟੀਚਾ ਹੈ ਉਹ ਲੈ ਕੇ ਚੱਲਣਾ ਹੈ। ਉਹ 2027 ਦੇ ਵਿੱਚ ਵੀ ਸਾਡੀ ਜੋ ਹੈ ਉੱਪਰਲੀ ਸਾਡੀ ਮੈਨੇਜਮੈਂਟ ਕਹਿੰਦੀ ਹੈ ਕਿ ਅਸੀਂ ਖੁਦ ਹੀ ਆਪਣੇ ਦਮ ਤੇ ਲੜਾਂਗੇ। ਸਾਡੇ ਅਸ਼ਵਨੀ ਜੀ ਸ਼ਰਮਾ ਜੀ ਜੋ ਸਾਡੇ ਪ੍ਰਧਾਨ ਨੇ, ਇੱਕ ਸ਼ੇਰ ਨੇ, ਉਹਨਾਂ ਦੀ ਗਰਜ ਆਈ ਸੀ, ਕਹਿੰਦੇ ਨਹੀਂ, ਜੋ ਕੋਈ ਮਰਜ਼ੀ ਕੁਝ ਕਹੀ ਜਾਵੇ, ਉਹਨਾਂ ਦੇ ਆਪਣੇ ਵਿਅਕਤੀਗਤ ਬਿਆਨ ਨੇ, ਲੇਕਿਨ ਪਾਰਟੀ ਜਿਹੜੀ ਆਪਣੇ ਦਮ ਦੇ ਉੱਤੇ 2027 ਦੇ ਵਿੱਚ ਇਲੈਕਸ਼ਨ ਲੜੂਗੀ, BJP ਆਪਣੇ ਕੱਲਾ ਕੱਲਾ ਕੈਂਡੀਡੇਟ ਖੜਾ ਕਰੂਗੀ।
ਬਹੁਤ ਬਹੁਤ ਸ਼ੁਕਰੀਆ। ਉਹ ਦੱਸਦੀ ਕਿ ਅੱਜ ਜਿਹੜਾ ਜ਼ਿਲ੍ਹਾ ਪਰਿਸ਼ਦ ਦੇ ਬਲਾਕ ਸਮਿਤੀ ਦੇ ਚੋਣਾਂ ਦਾ ਆਖਰੀ ਦਿਨ ਸੀ, ਕਾਫੀ ਰਸ਼ ਦੇਖਣ ਨੂੰ ਮਿਲਿਆ ਤਾਂ ਖਾਸ ਕਰਕੇ ਇਸ ਵਾਰ ਭਾਜਪਾ ਦੇ ਤਮਾਮ ਉਹ ਵਰਕਰ ਤੇ ਉਮੀਦਵਾਰ ਆਪਣੇ ਅਲੱਗ-ਅਲੱਗ ਆਪਣੇ ਬਲਾਕ ਸਮਿਤੀ ਦੀ ਚੋਣਾਂ ਵਾਸਤੇ, ਆਪਣੇ ਉਮੀਦਵਾਰ ਵਾਸਤੇ ਆਪਣੇ ਫਾਰਮ ਭਰੇ। ਤਾਂ ਖਾਸ ਕਰਕੇ ਇੱਕ ਦਸਤਕ ਹੈ, ਖਾਸ ਕਰਕੇ 2027 ਤੋਂ ਪਹਿਲਾਂ ਹੀ ਪੰਜਾਬ ਦੇ ਪਿੰਡਾਂ ਦੇ ਵਿੱਚ ਭਾਜਪਾ ਆਪਣਾ ਜਿਹੜਾ ਰਸੂਖ ਪੈਦਾ ਕਰਨਾ ਚਾਹੁੰਦੀ ਹੈ ਤਾਂ ਕਿ ਪਿੰਡਾਂ ਦੇ ਵਿੱਚ ਜਿਹੜਾ ਮਾਹੌਲ ਬਣ ਜਾਊਗਾ ਤੇ 2027 ਦੇ ਵਿੱਚ ਜ਼ਰੂਰ ਭਾਜਪਾ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾ ਸਕੇਗੀ।
ਲੱਗਾ ਹੋਇਆ ਸੀਗਾ ਜੀ ਤੇ ਬਹੁਤ ਜ਼ਿਆਦਾ ਰਸ਼ ਸੀ। ਤੇ ਅੱਜ ਲਾਸਟ ਡੇਟ ਹੈ ਜੀ, ਰਸ਼ ਬਹੁਤ ਜ਼ਿਆਦਾ ਹੈ।
ਅੱਜ ਲਾਸਟ ਦਿਨ ਵੀ ਸੀ।
ਇਹਨਾਂ ਨੇ ਦੋ ਵਾਰੀ ਸਾਨੂੰ ਫਾਈਲ ਸਾਡੀ ਵਾਪਸ ਕਰਤੀ ਕਿ ਜਾ ਕੇ ਜੀ ਥੱਲੇ ਇਹ ਕਰਾ ਕੇ ਲਿਆਓ, ਐਫੀਡੇਵਿਟ ਬਣਾ ਕੇ। ਚਲੋ ਅਸੀਂ ਐਫੀਡੇਵਿਟ ਕਰਕੇ ਮੈਂ ਫਾਈਲ ਕਰਕੇ ਨੋਮੀਨੇਸ਼ਨ ਹੋਣੀ ਕਰਕੇ ਬਾਹਰ ਆਏ ਹਾਂ। ਕੱਲ੍ਹ ਸਾਨੂੰ ਇਹਨਾਂ ਨੇ ਫਿਰ 11 ਵਜੇ ਬੁਲਾਇਆ। ਦੂਜੀ ਗੱਲ, ਸਾਡਾ ਜਿਹੜਾ ਪਿੰਡ ਹੈ ਜੀ ਉਹ ਧਾਂਦਰਾ, ਮਹਿਮੂਦਪੁਰਾ, ਰੂਪਨਗਰ ਤੇ ਦੇਵਨਗਰ, ਇਹ ਸੱਚ ਚਾਰ ਪਿੰਡ ਸਾਡੇ ਬਲਾਕ ਸਮਿਤੀ ਦੇ ਵਿੱਚ ਆ ਰਹੇ ਜੀ। ਹੁਣ ਦੂਜੀ ਗੱਲ ਮੈਂ ਦੱਸਦਾ ਜੀ, ਭਾਜਪਾ ਦਾ ਉਮੀਦਵਾਰ ਹੋਣ ਕਰਕੇ ਅੱਜ ਪਹਿਲੀ ਵਾਰੀ ਪਿੰਡ ਦੇ ਵਿੱਚ, ਆ ਚਾਰੋਂ ਪਿੰਡ ਦੇ ਵਿੱਚ ਕਮਲ ਦਾ ਫੁੱਲ ਤੇ ਨਰਿੰਦਰ ਮੋਦੀ ਦੀ ਫੋਟੋ ਉੱਥੇ ਲੱਗਣੀ ਆ ਤੇ ਲੋਕੀ ਨਾ ਬਿਲਕੁਲ ਉਤਸ਼ਾਹਪੂਰਵਕ ਬੈਠੇ ਆ ਕਿ ਉਹ ਕਮਲ ਦਾ ਫੁੱਲ ਦਾ ਬਟਨ ਦਬਾਣ। ਰਾਮ ਮੰਦਿਰ ਬਣਿਆ ਨਾ, ਜਿਨ੍ਹਾਂ ਨੇ ਮੋਦੀ ਜੀ ਨੂੰ ਕੁਝ ਨਹੀਂ ਦਿੱਤਾ ਜਾਂ ਹੁਣ ਸਿਰਫ ਅਸੀਸ ਦੇ ਰਹੇ ਆ, ਦੁਆਵਾਂ ਦੇ ਰਹੇ ਆ, ਉਹ ਕਮਲ ਦਾ ਫੁੱਲ ਬਟਨ ਦਬਾਉਣ ਲਈ ਉਹ ਬੇਚੈਨ ਨੇ ਜੀ। ਇੰਨੇ ਕੁ ਉਤਸ਼ਾਹ ਹੈਗਾ ਲੋਕਾਂ 'ਚ। ਤੁਸੀਂ ਇੱਕ ਵਾਰੀ ਜਦੋਂ ਆਓਗੇ, ਹੁਣ ਅੱਜ ਤਾਂ ਮੈਂ ਤੁਹਾਨੂੰ ਬੋਲ ਰਿਹਾ, ਤੁਸੀਂ ਜਦੋਂ ਆਓਗੇ ਸਾਡੇ ਪਿੰਡ 'ਚ ਤੁਹਾਨੂੰ ਪਤਾ ਲੱਗ ਜੂਗਾ ਕਿ ਕਿੰਨਾ ਕੁ ਉਤਸ਼ਾਹ ਹੈ ਲੋਕਾਂ 'ਚ। ਉਹ ਕਮਲ ਦਾ ਬਟਨ ਦਬਾਉਣ ਲਈ ਨਾ ਉਹ ਬੇਚੈਨ ਨੇ, ਬੇਚੈਨ ਨੇ।
ਦਿਨ ਉਡੀਕਦੇ, 14 ਦਸੰਬਰ ਦਿਨ ਉਡੀਕਦੇ ਪਏ।
ਬਿਲਕੁਲ ਠੀਕ ਦੇ ਹੈ ਜੀ।
ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, ਲੁਧਿਆਣਾ।